ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ ਤੇ ਇਹ ਰੋਡ ਸ਼ੋਅ ਕੋਟਕਪੂਰਾ ਬਾਈਪਾਸ ਤੋਂ ਸ਼ੁਰੂ ਹੋ ਕੇ ਸਮਾਪਤ ਹੋਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਹੈ ਕਿ ਮੁੱਖ ਮੰਤਰੀ ਦੀਆਂ ਕਿੱਕਲੀਆਂ ਹੁਣ ਕੋਈ ਨਹੀਂ ਸੁਣ ਰਿਹਾ ਤੇ ਆਮ ਆਦਮੀ ਪਾਰਟੀ ਤੋਂ ਲੋਕ ਅੱਕ ਚੁੱਕੇ ਹਨ। ਜੂਨ ਉੱਨੀ ਸੌ ਚੁਰਾਸੀ ਦੇ ਮੁੱਦੇ ਤੇ ਭਾਜਪਾ ਆਗੂਆਂ ਵੱਲੋਂ ਕੀਤੀ ਜਾ ਰਹੀ ਬਿਆਨਬਾਜ਼ੀ ਸੰਬੰਧੀ ਉਹਨਾਂ ਕਿਹਾ ਹੈ ਕਿ ਭਾਜਪਾ ਵਾਲੇ ਮੁੱਦੇ ਛੱਡ ਕੇ ਆਮ ਲੋਕਾਂ ਨੂੰ ਧਰਮ ਜਾਤ ਦੇ ਨਾਂ ਤੇ ਭਟਕਾਉਣਾ ਚਾਹੁੰਦੇ ਹਨ। ਉਹਨਾਂ ਕਿਹਾ ਹੈ ਕਿ ਜਿਸ ਅੱਗ ਨਾਲ ਭਾਜਪਾ ਖੇਡ ਰਹੀ ਹੈ, ਜੇਕਰ ਇਹ ਅੱਗ ਫੈਲ ਗਈ ਤਾਂ ਇਹ ਦੇਸ਼ ਨੂੰ ਬਚਾਉਣ ਵਾਲਾ ਕੋਈ ਨਹੀਂ ਰਹੇਗਾ।
ਦੇ ਦਿਨ ਰਹਿ ਗਏ। ਐਨਾਲਿਸਿਸ, ਤੁਹਾਡੇ ਐਨਾਲਿਸਿਸ ਕੀ ਕਹਿੰਦੇ ਜੋ ਮੁੱਖ ਮੰਤਰੀ ਸਾਹਿਬ ਕਹਿੰਦੇ ਤੇਰਾਂ ਜ਼ੀਰੋ?
ਐਨਾਲਿਸਿਸ ਇਹ ਕਹਿੰਦੇ ਨੇ ਤੇਰਾਂ ਜ਼ੀਰੋ। ਆ ਯਾਰ, ਮੋਟਰਸਾਈਕਲ ਬੰਦ ਕਰਾ ਖਾ ਇਹਨਾਂ ਤੋਂ। ਮੋਟਰਸਾਈਕਲ ਬੰਦ ਕਰਿਓ। ਮੁੱਖ ਮੰਤਰੀ ਜੋ ਕਹਿੰਦਾ ਉਹ ਹਰ ਗੱਲ ਸੱਚ ਨਹੀਂ ਹੁੰਦੀ ਹੈ। ਮੈਨੂੰ ਲੱਗਦਾ ਜ਼ੀਰੋ ਤੇਰਾਂ ਹੋ ਜਾਏਗਾ। ਮੁੱਖ ਮੰਤਰੀ ਦੇ ਜਿਹੜੇ ਹਾਲਾਤ ਹੈ ਹੁਣ, ਮੁੱਖ ਮੰਤਰੀ ਦੀ ਕਿੱਕਲੀ ਕੋਈ ਨਹੀਂ ਸੁਣ ਰਿਹਾ। ਮੁੱਖ ਮੰਤਰੀ ਨਵੀਆਂ ਕਿੱਕਲੀਆਂ ਜਿੰਨੀਆਂ ਮਰਜ਼ੀ ਤਿਆਰ ਕਰ ਲੇ। ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਹੈ, ਲੋਕਾਂ ਨੇ ਮਨ ਬਣਾ ਲਿਆ ਕਿ ਉਹਨੂੰ ਖਿਲਾਰ ਕੇ ਰੱਖਣਾ ਹੈ।
ਆਮ ਤੌਰ ਤੇ ਆਪਾਂ ਮੁੱਦੇ ਵੇਖਦੇ ਆ, ਪਰ ਐਤਕੀ ਵੋਟਾਂ 'ਚ ਪਹਿਲੀ ਵਾਰੀ ਦੇਖਿਆ ਜਿਵੇਂ ਜੂਨ ਚੁਰਾਸੀ ਦਾ ਮੁੱਦਾ ਭਾਜਪਾ ਚੱਕ ਰਹੀ ਆ। ਜੇਪੀ ਨੱਡਾ ਕਹਿੰਦੇ ਰਾਹੁਲ ਗਾਂਧੀ ਮਾਫੀ ਮੰਗ ਲੈਂਦੇ, ਜਾਂ ਕੁਝ ਇਸ ਤਰ੍ਹਾਂ ਦੇ ਬਿਆਨ ਆ ਰਹੇ ਹੈਗੇ।
ਸੋ ਅਚਨਚੇਤ ਕਿਉਂ ਇਹ ਮੁੱਦਾ ਚੇਤੇ ਆਇਆ ਭਾਜਪਾ ਨੂੰ?
ਰਵਨੀਤ ਬਿੱਟੂ ਵੀ ਬੋਲ ਰਿਹਾ।
ਦਸ ਸਾਲਾਂ ਦੀ ਭਾਜਪਾ ਦੀ ਸਰਕਾਰ ਹੈ। ਪੰਜਾਬ ਜਿਹੜੀ ਭਾਜਪਾ ਸਰਕਾਰ ਹੈ, ਉਹ ਜਾਣ ਬੁੱਝ ਕੇ ਇਸ ਦੇਸ਼ ਦੇ ਵਿੱਚ ਲੋਕਾਂ ਨੂੰ ਲੜਾਉਣਾ ਚਾਹੁੰਦੀ ਹੈ, ਆਪਸੀ ਭਾਈਚਾਰਾ ਖਰਾਬ ਕਰਨਾ ਚਾਹੁੰਦੀ ਹੈ। ਕਦੇ ਉਹ ਕਹਿ ਦਿੰਦੇ ਆ ਕਿ ਮੁਸਲਿਮ ਲੀਗ ਦਾ ਇਹ ਮੈਨੀਫੈਸਟੋ ਹੈ, ਕਦੇ ਉਹ ਕੁਝ ਕਹਿੰਦੇ ਆ ਕਿ ਮੰਗਲ ਸੂਤਰ ਸੁਰੱਖਿਅਤ ਨਹੀਂ ਹੈ। ਮੈਨੂੰ ਲੱਗਦਾ ਕਿ ਮੈਨੂੰ ਸ਼ਰਮ ਆ ਰਹੀ ਹੈ ਕਿ ਮੈਂ ਉਸ ਦੇਸ਼ ਦਾ ਨਿਵਾਸੀ ਹਾਂ ਜਿੱਥੇ ਲੋਕ ਮੁੱਦੇ ਛੱਡ ਕੇ ਜਾਣ ਬੁੱਝ ਕੇ ਇਸ ਦੇਸ਼ ਦੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ। ਕੋਈ ਵਿਅਕਤੀ ਕਿਸੇ ਜਾਤੀ ਦੇ ਧਰਮ ਵਾਲੇ ਦੇ ਘਰੇ ਜਨਮ ਲੈਂਦਾ, ਉਹਦਾ ਕੀ ਕਸੂਰ ਹੈ? ਅਗਰ ਇਹ ਜਿਹੜੀ ਅੱਗ ਨਾਲ ਭਾਜਪਾ ਖੇਡ ਰਹੀ ਹੈ, ਇਹ ਅੱਗ ਇਸ ਤਰ੍ਹਾਂ ਫੈਲ ਗਈ ਤਾਂ ਮੈਨੂੰ ਲੱਗਦਾ ਇਸ ਦੇਸ਼ ਨੂੰ ਬਚਾਉਣ ਵਾਲਾ ਕੋਈ ਨਹੀਂ ਰਹੇਗਾ। ਸੋ ਮੇਰੀ ਬੇਨਤੀ ਹੈ ਭਾਜਪਾ ਦੇ ਲੋਕਾਂ ਨੂੰ ਕਿ ਕੁਰਸੀ ਦੇ ਪਿੱਛੇ ਤੁਸੀਂ ਇਸ ਦੇਸ਼ ਨੂੰ ਤੋੜਨਾ ਬੰਦ ਕਰੋ, ਲੋਕਾਂ ਨੂੰ ਲੜਾਉਣਾ ਬੰਦ ਕਰੋ। ਹਰ ਧਰਮ ਸਿਖਾਉਂਦਾ ਕਿ ਇੱਕ ਦੂਜੇ ਦੀ ਹਿਫਾਜ਼ਤ ਕਰੋ। ਮੈਂ ਸਿੱਖ ਹਾਂ, ਮੈਂ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦਾ। ਅਗਰ ਕੋਈ ਸਿੱਖ ਕਿਸੇ ਨਾਲ ਅਨਿਆਂ ਕਰੇਗਾ ਤਾਂ ਮੈਂ ਅਨਿਆਂ ਦੇ ਸਾਹਮਣੇ ਖੜਾ ਹੋਊਂਗਾ, ਮੈਂ ਸਿੱਖ ਨਾਲ ਨਹੀਂ ਖੜਾ ਹੋਊਂਗਾ। ਸੋ ਮੇਰੇ ਕਹਿਣ ਦਾ ਮਤਲਬ ਇਹੀ ਸਾਡਾ ਧਰਮ ਔਰ ਇਹੀ ਸਾਡਾ ਗੁਰੂ ਸਿਖਾਉਂਦਾ ਹੈ। ਅੱਜ ਮਹਿੰਗਾਈ ਦਾ ਸਭ ਤੋਂ ਵੱਡਾ ਮੁੱਦਾ ਹੈ, ਬੇਰੋਜ਼ਗਾਰੀ ਦਾ ਸਭ ਤੋਂ ਵੱਡਾ ਮੁੱਦਾ ਹੈ, ਨਸ਼ਿਆਂ ਦਾ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ, ਲਾਅ ਐਂਡ ਆਰਡਰ ਦਾ ਸਭ ਤੋਂ ਵੱਡਾ ਮੁੱਦਾ ਹੈ। ਬਦਕਿਸਮਤੀ ਹੈ ਦੇਸ਼ ਦਾ ਪ੍ਰਧਾਨ ਮੰਤਰੀ ਔਰ ਪੰਜਾਬ ਦਾ ਮੁੱਖ ਮੰਤਰੀ ਦੋਨੋਂ ਜਾਣੇ ਜਿਹੜੇ ਪੰਜਾਬ ਦੇ ਜਾਂ ਦੇਸ਼ ਦੇ ਮੁੱਦਿਆਂ ਨੂੰ ਐਡਰੈਸ ਨਹੀਂ ਕਰ ਸਕਦੇ। ਕੋਈ ਕਿੱਕਲੀ ਪਾ ਰਿਹਾ ਹੈ ਤੇ ਕੋਈ ਦੇਸ਼ ਨੂੰ ਤੋੜਨ ਦੀ ਗੱਲ ਕਰ ਰਿਹਾ।
ਪੋਲੀਟੀਕਲੀ ਪ੍ਰੈਡਿਕਸ਼ਨ ਜਿਹੜੀਆਂ ਨੇ ਉਹ ਵਾਹਵਾ ਨੇ। ਅਮਿਤ ਸ਼ਾਹ ਕਹਿੰਦੇ ਤਿੰਨ ਸੌ ਦਸ ਹੋ ਗਈਆਂ, ਚਾਰ ਸੌ ਪਾਰ ਕਰ ਦੋ।
ਉਹ ਦੱਸਾਂਗੇ, ਦੱਸ ਦਿਆਂਗੇ, ਅਮਿਤ ਸ਼ਾਹ ਨੂੰ ਦੱਸਾਂਗੇ।
ਕਿੱਥੇ ਲੱਗਦਾ ਹੈਗਾ ਕੇਂਦਰ?
ਜਿਹੜਾ ਚਹੇਤਾ ਅਮਿਤ ਸ਼ਾਹ ਦਾ, ਜਿਹਦੇ ਪਿੱਛੇ ਕੱਲ ਅਮਿਤ ਸ਼ਾਹ ਜੀ ਲੁਧਿਆਣੇ ਆਏ ਸੀ, ਉਹੀ ਚਿੱਤ ਕਰਕੇ ਭੇਜਾਂਗੇ। ਔਰ ਜ਼ੀਰੋ, ਮੈਂ ਗਰੰਟੀ ਨਾਲ ਕਹਿ ਸਕਦਾ, ਜਿੱਥੇ ਜਿੱਥੇ ਅਮਿਤ ਸ਼ਾਹ ਜੀ ਤੇ ਮੋਦੀ ਜੀ ਆਏ ਹੈ, ਉਹ ਸੀਟਾਂ ਵੱਡੇ ਫਰਕ ਨਾਲ ਮੈਨੂੰ ਲੱਗਦਾ ਉਹਨਾਂ ਦੀਆਂ ਜਿਹੜੀਆਂ ਡਿਪੋਜ਼ਿਟ ਹੈ, ਜ਼ਮਾਨਤ ਜ਼ਬਤਾਂ ਕਰਾ ਕੇ ਭੇਜਾਂ।
ਅੱਜ ਰਵਨੀਤ ਬਿੱਟੂ ਫੇਰ ਲਾਈਵ ਹੋਏ, ਕਟਾਰੀਆ ਪਰਿਵਾਰ ਦਾ ਜ਼ਿਕਰ, ਉਹਨਾਂ ਨੇ ਵਹਿਸ਼ੀ ਦਰਿੰਦੇ ਤੱਕ ਦਾ ਸ਼ਬਦ ਵਰਤਿਆ ਤੁਹਾਡੇ ਲਈ।
ਉਹ ਮੈਂ ਕਹਿੰਦਾ ਕਿ ਇਹਦਾ ਉੱਤਰ ਵੀ ਦੇ ਦਿਆਂਗੇ। ਇਹ ਜਿਹੜਾ ਰਵਨੀਤ ਬਿੱਟੂ ਹੈ, ਬੁਖਲਾਹਟ ਚ ਆ ਗਿਆ ਮੇਰਾ ਸਤਿਕਾਰਯੋਗ ਭਰਾ, ਇਹਦੇ ਕੋਲ ਕੋਈ ਕੰਮ ਨਹੀਂ ਹੈ, ਘਰੇ ਬੈਠਾ। ਫਿਰ ਤੂੰ ਹੁਣ ਤੱਕ ਕਾਰਵਾਈ ਕਿਉਂ ਨਹੀਂ ਕਰਾਈ? ਹੁਣ ਤੱਕ ਕੁਝ ਹੋਇਆ ਕਿਉਂ ਨਹੀਂ? ਜਿਹੜਾ ਮਸਲਾ ਕੋਈ ਮਸਲਾ ਹੀ ਨਹੀਂ ਹੈ। ਔਰ ਰਾਜੇ ਵੜਿੰਗ ਤੇ ਕਿਸੇ ਪ੍ਰਕਾਰ ਦੀ ਕੋਈ ਐਫ ਆਈ ਆਰ ਨਾ ਸੀ ਨਾ ਕੋਈ ਹੈ, ਐਵੇਂ ਹੀ ਬੇਫਜ਼ੂਲ ਜਿਹੜੀ ਗੱਲ ਕਰਦਾ। ਇਹਦੇ ਖਿਲਾਫ ਅਸੀਂ ਡੈਫਾਮੇਸ਼ਨ ਦਾ ਕੇਸ ਪਾਵਾਂਗੇ। ਮੇਰੇ ਖਿਲਾਫ ਕੋਈ ਮੁਕੱਦਮਾ ਨਹੀਂ ਹੈ। ਮੇਰੇ ਨਾਲ ਉਹ ਪਰਿਵਾਰ ਰੋਜ਼ਾਨਾ ਵਰਤਦਾ ਹੈ, ਰੋਜ਼ਾਨਾ ਇਕੱਠੇ ਹੁੰਦੇ ਹਾਂ ਅਸੀਂ ਲੋਕ, ਰੋਜ਼ਾਨਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੈ। ਤੁਸੀਂ ਜਾ ਕੇ ਉਸ ਪਰਿਵਾਰ ਨੂੰ ਪੁੱਛ ਸਕਦੇ ਹੋ। ਇਸ ਤਰ੍ਹਾਂ ਦੀਆਂ ਬਕਵਾਸਬਾਜ਼ੀ ਕਰਨੀ, ਗਲਤ ਕਰਨੀ। ਲੈ ਬਿੱਟੂ, ਗੱਲ ਸੁਣ ਲਾ, ਜ਼ੋਰ ਲਾ ਲਾ ਜਿੰਨਾ ਮਰਜ਼ੀ, ਤੇਰਾ ਸੁਪਨਾ ਔਰ ਜੋ ਤੂੰ ਗਦਾਰੀ ਕੀਤੀ ਕਾਂਗਰਸ ਪਾਰਟੀ ਨੇ, ਤੈਨੂੰ ਰਗੜ ਕੇ ਭੇਜੂੰਗਾ ਲੁਧਿਆਣਿਓਂ, ਜ਼ੋਰ ਲਾ ਲਾ।
Thank you, thank you.
ਗਰਮੀ ਦਾ ਪਾਰਾ ਜਿਸ ਤਰ੍ਹਾਂ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਉਸੇ ਤਰ੍ਹਾਂ ਹੀ ਆਮ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਜਾ ਰਹੀਆਂ ਤੇ ਇਸ ਮੌਸਮ ਵਿੱਚ ਪਾਣੀ ਸਭ ਤੋਂ ਜ਼ਿਆਦਾ ਅਹਿਮ ਚੀਜ਼ ਲੋਕਾਂ ਲਈ ਹੋ ਜਾਂਦੀ ਹੈ। ਪਰ ਜਿਨ੍ਹਾਂ ਨੂੰ ਪੀਣ ਵਾਲਾ ਪਾਣੀ ਜਾਂ ਫਿਰ ਨਹਾਉਣ ਵਾਸਤੇ ਵੀ ਪਾਣੀ ਦਾ ਨਸੀਬ ਨਾ ਹੋਵੇ ਤਾਂ ਸੋਚੋ ਉਹਨਾਂ ਦੇ ਕੀ ਹਾਲਾਤ ਹੋਣਗੇ। ਇਸ ਦਾ ਅੰਦਾਜ਼ਾ ਤੁਸੀਂ ਮਹਿਜ਼ ਹੀ ਲਗਾ ਸਕਦੇ ਹੋ। ਮਾਮਲਾ ਫਿਰੋਜ਼ਪੁਰ ਦੇ ਬਸਤੀ ਸ਼ੇਖਾਵਾਲਾ ਦਾ ਹੈ, ਜਿਸ ਦੀ ਕਿ ਕੁੱਲ ਆਬਾਦੀ ਦੇ ਕਰੀਬ ਤਿੰਨ ਹਜ਼ਾਰ ਹੈ, ਪਰ ਕਈ ਮਹੀਨਿਆਂ ਤੋਂ ਸ਼ੇਖਾਵਾਲੀ ਦੇ ਲੋਕ ਪੀਣ ਵਾਲੇ ਪਾਣੀ ਤੋਂ ਤਰਸ ਰਹੇ ਹਨ ਅਤੇ ਟੂਟੀਆਂ ਵਿੱਚ ਪਾਣੀ ਦੀ ਇੱਕ ਬੂੰਦ ਵੀ ਨਹੀਂ ਆਉਂਦੀ ਤੇ ਅੱਧਾ ਘੰਟਾ ਲੱਗ ਜਾਂਦਾ ਹੈ, ਤਾਂ ਕਈ ਕਈ ਦਿਨ ਉਹਨਾਂ ਨੂੰ ਪਾਣੀ ਨਸੀਬ ਵੀ ਨਹੀਂ ਹੁੰਦਾ।
ਕੀ ਨਾਮ ਤੁਹਾਡਾ?
ਪਰਮਜੀਤ।
ਪਰਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ੇਖਾਂ ਦੇ।
ਅੱਜ ਤੁਸੀਂ ਜਿਹੜੀ ਬਾਲਟੀਆਂ ਖੜਕਾ ਰਹੇ, ਕਿਸ ਵਜ੍ਹਾ ਕਰਕੇ ਖੜਕਾ ਰਹੇ ਹੋ?
ਸਰ, ਸਾਡੇ ਪਾਣੀ ਨਹੀਂ ਆ ਰਿਹਾ, ਪੰਜ ਮਹੀਨੇ ਹੋ ਗਏ ਨੇ ਤੇ ਅਸੀਂ ਬਹੁਤ ਹੀ ਮਤਲਬ ਦਿੱਕਤ 'ਚ ਹਾਂ ਤੇ ਸਾਡੇ ਘਰ ਨਲਕਾ ਹੈ ਤੇ ਅਸੀਂ ਤਾਂ ਨਲਕਾ ਗੇੜ ਗੇੜ ਕੇ ਆਪ ਤਾਂ ਵੀ ਦੁਖੀ ਹੋਏ ਪਏ ਆ।
ਕੀ ਪਾਣੀ ਵਾਲਾ ਪੀਣ ਵਾਲਾ ਨਹੀਂ ਆਉਂਦਾ, ਕੀ ਕਾਰਨ ਹੈ?
ਗੰਦਾ ਗੰਦਾ ਪਾਣੀ ਜੇ ਕਿਤੇ ਆਂਦਾ ਤੇ ਗੰਦਾ ਆਂਦਾ ਤੇ ਜੇ ਨਹੀਂ ਤਾਂ ਆਂਦਾ ਹੀ ਨਹੀਂ। ਜੇ ਅਸੀਂ ਫੋਨ ਕਰ ਦਈਏ ਤੇ ਮਾੜਾ ਮੋਟਾ ਆ ਜਾਂਦਾ ਤੇ ਨਹੀਂ ਤਾਂ ਨਾ।
ਪਾਣੀ ਹਾਂ, ਪਾਣੀ ਆਉਂਦਾ ਹੀ ਨਹੀਂ ਬਿਲਕੁਲ ਪੀਣ ਵਾਲਾ।
ਸਾਡੇ ਮੋੜ ਤੋਂ ਪ੍ਰੋਬਲਮ ਹੈ, ਉੱਥੋਂ ਪੈਪ ਖਰਾਬ ਹੈ, ਸੈੱਟ ਹੀ ਨਹੀਂ ਕਰਦੇ।
ਪੀਣ ਵਾਲਾ ਪਾਣੀ ਬਿਲਕੁਲ ਨਹੀਂ ਆ ਰਿਹਾ।
ਨਾ ਨਹਾਉਣ ਧੋਣ ਵਾਲਾ ਕੁਛ ਵੀ ਨਹੀਂ, ਪੀਣ ਵਾਲਾ ਤਾਂ ਚੱਲ ਮਾੜਾ ਮੋਟਾ ਨਲਕੇ ਤੋਂ ਪੀ ਲਈਦਾ।
ਕਿੰਨੇ ਕਿੰਨੇ ਮਹੀਨਿਆਂ ਤੋਂ?
ਹੁਣ ਗਰਮੀ ਹੁਣ ਗਰਮੀ ਹੈ, ਗਰਮੀ ਚ ਕਿੱਦਾਂ?
ਫੇਰ ਜਦੋਂ ਤੋਂ ਸਾਡੀਆਂ ਪਾਈਪਾਂ ਪਈਆਂ ਉਦੋਂ ਤੋਂ ਹੀ ਏਦਾਂ ਹੋ ਰਿਹਾ ਤੇ ਪੰਜ ਛੇ ਮਹੀਨਿਆਂ ਤੋਂ ਤਾਂ ਕਾਫੀ ਹੋ ਨਾ।
ਪੰਜ ਛੇ ਮਹੀਨੇ ਤੋਂ ਪਾਣੀ ਨਹੀਂ ਆ ਰਿਹਾ। ਕਦੀ ਅਫਸਰ ਆ ਕੇ ਧਿਆਨ ਹੀ ਨਹੀਂ ਦਿੰਦਾ।
ਕੋਈ ਨਹੀਂ ਆਉਂਦਾ ਇੱਥੇ।
ਉਹ ਤੇ ਅਸੀਂ ਇਹੀ ਦਿੱਕਤ ਚ ਹੀ ਆ ਬਸ।
ਹੁਣ
ਕਦੀ ਆਇਆ, ਕਦੀ ਨਹੀਂ ਆਇਆ, ਕਦੀ ਆਇਆ, ਕਦੀ ਨਹੀਂ ਆਇਆ।
ਕੋਈ ਪਾਣੀ ਨਹੀਂ ਆਉਂਦਾ।
ਬੁਰਾ ਹਾਲ।
ਬਹੁਤ ਹੀ ਆਇਆ ਤਾਂ
ਆਇਆ ਤੇ ਗੰਦਾ ਆਇਆ ਪਾਣੀ।
ਆਇਆ ਤਾਂ ਗੰਦਾ, ਉਹ ਵੀ ਬੋ ਵਾਲਾ।
ਕਿਤੇ ਗੰਦਾ ਆ ਜਾਂਦਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ੇਖਾਂ ਵਾਲੀ ਬਸਤੀ ਦੇ।
ਮਤਲਬ ਕਿੰਨੀ ਦੇਰ ਹੋ ਗਈ ਜਿਹੜਾ ਪਾਣੀ ਨਹੀਂ ਆ ਰਿਹਾ? ਕੀ ਕਿਹੜਾ ਕਿਹੜਾ ਨਹੀਂ ਪਾਣੀ ਪੀਣ ਵਾਲਾ ਕਿਸ ਤਰ੍ਹਾਂ?
ਇਹ ਛੇ ਮਹੀਨੇ ਹੋ ਗਏ ਨੇ ਪਾਣੀ ਆ ਨਹੀਂ। ਪੀਣ ਵਾਲਾ ਵੀ ਉੱਥੋਂ ਹੀ ਪੀਦਾ ਸੀ ਤੇ ਹੁਣ ਤਾਂ ਨਲਕਿਆਂ ਤੋਂ ਲੈ ਕੇ ਗੇੜ ਕੇ ਪੀਦਾ।
ਹੂੰ ਹੂੰ ਕੀ ਪਾਣੀ ਨਹੀਂ ਬਿਲਕੁਲ ਆਉਂਦਾ?
ਬਿਲਕੁਲ ਹੀ ਨਹੀਂ ਪਾਣੀ ਆ ਰਿਹਾ। ਅਸੀਂ ਬੜੇ ਤੰਗ ਆ ਪਾਣੀ ਤੋਂ।
ਅੱਛਾ, ਕੋਈ ਕੋਈ ਅਧਿਕਾਰੀਆਂ ਨੂੰ ਕੰਪਲੇਂਟਾਂ ਵੀ ਕੀਤੀਆਂ? ਕੋਈ ਕੋਈ ਨਹੀਂ ਆਉਂਦਾ ਸਾਰ ਲੈਣ ਲਈ?
ਹਾਂ, ਬਹੁਤ ਜੀ ਬਹੁਤ। ਹਾਂ, ਨਾ ਨਾ, ਕੋਈ ਨਹੀਂ ਇੱਥੇ ਆ।
ਹੁਣ ਤੁਸੀਂ ਆ ਜਿਹੜੀਆਂ ਬਾਲਟੀਆਂ ਖੜਕਾ ਰਹੇ, ਕਿ ਕਿਸ ਵਜ੍ਹਾ ਕਰਕੇ ਖੜਕਾ ਰਹੇ?
ਇਹ ਪਾਣੀ ਕਰਕੇ ਹੀ ਖੜਕਾ ਰਿਹਾ ਪੁੱਤ।
ਸਰਕਾਰ ਨੂੰ ਜਗਾ ਰਹੇ ਕਿਸ ਪਾਣੀ ਸਰਕਾਰ ਜਾਗੇ?
ਸਰਕਾਰ ਨੂੰ ਜਗਾ ਰਿਹਾ। ਹਾਂ, ਜਾ ਕੇ।
ਹੂੰ ਹੂੰ।
ਹਾਂ, ਸਾਡੇ ਪਾਣੀ ਆਵੇ।
ਤੇ
ਸੀਵਰੇਜ ਦਾ ਪ੍ਰਬੰਧ ਨਹੀਂ, ਪਾਣੀ ਦਾ ਪ੍ਰਬੰਧ ਨਹੀਂ, ਲਾਈਟ ਦਾ ਪ੍ਰਬੰਧ ਨਹੀਂ, ਪਰ ਕੋਈ ਅਫਸਰ ਧਿਆਨ ਨਹੀਂ ਦਿੰਦਾ। ਮੈਂ ਕਈ ਤੁਹਾਡੇ ਚੈਨਲਾਂ ਤੇ ਵਾਈਟਾਂ ਦੇ ਚੁੱਕਾ। ਹੁਣ ਵੀ ਰਾਤ ਦੀ ਲਾਈਟ ਗਈ, ਲਾਈਟ ਦਾ ਮੰਦਾ ਹਾਲ। ਉਦੋਂ ਬਾਅਦ ਪਾਣੀ ਤਾਂ ਬੀਬੀਆਂ ਨੇ ਕਹਿ ਹੀ ਦਿੱਤਾ ਤੈਨੂੰ ਵੀ ਛੇ ਮਹੀਨੇ ਹੋ ਗਏ ਨੇ ਪਾਣੀ ਤੋਂ ਦੁਖੀ। ਲੋਕ ਮੰਗਦੇ ਕੀ ਨੇ? ਅਸੀਂ ਬਾਰ-ਬਾਰ ਲੋਕਾਂ ਨੂੰ ਮੂਰਖ ਬਣਾਈ ਜਾਣੇ, ਵੋਟਾਂ ਮੰਗਣ ਭੱਜੇ ਆਣੇ, ਪਰ ਲੋਕਾਂ ਦੀਆਂ ਜ਼ਰੂਰਤਾਂ ਤੇ ਕੋਈ ਨਹੀਂ ਖਰਾ ਉਤਰਦਾ। ਹੁਣ ਇਹਨਾਂ ਦੇ ਆਹ ਬੱਚੇ, ਨਿੱਕੇ ਨਿੱਕੇ ਬੱਚੇ ਬੁਰਸ਼ ਤੋਂ ਨਹਾਵਣ ਧੋਵਣ ਤੋਂ ਔਖੇ ਨੇ, ਸਕੂਲੇ ਜਾਣਾ ਹੈ ਤੇ ਪਾਣੀ ਤੋਂ ਰੋਂਦੇ ਫਿਰਦੇ ਨੇ। ਐਸਡੀਓ ਨੂੰ ਮੈਂ ਤੁਹਾਡੇ ਸਾਹਮਣੇ, ਤੁਸੀਂ ਤਾਂ ਲੇਟ ਹੋ ਗਏ, ਐਸਡੀਓ ਨੂੰ ਕਿਹਾ, ਪਰ ਇਹ ਲਾਰੇ ਲਾਈ ਜਾਂਦੇ ਨੇ। ਫਿਰ ਇਹ ਤੇ ਬੜੀ ਵੱਡੀ ਸਮੱਸਿਆ ਜਿਹੜਾ ਪਾਣੀ ਮਿਕਸ ਹੋ ਕੇ ਆਉਂਦਾ। ਕੱਲ੍ਹ ਨੂੰ ਬਿਮਾਰੀਆਂ ਲੱਗ ਗਈਆਂ, ਇਹ ਬਸਤੀ ਨੂੰ ਨਹੀਂ ਪੂਰੇ ਸ਼ਹਿਰ ਨੂੰ ਖਤਰਾ ਹੈ। ਸੰਭਾਲੇ ਨਹੀਂ ਜਾਣੇ, ਕਿੰਨੇ ਗਰਮੀ ਦਾ ਮਾਹੌਲ ਹੈ, ਸੰਭਾਲੇ ਨਹੀਂ ਜਾਣੇ ਵੀ ਕਿੰਨੇ ਲੋਕ ਬਿਮਾਰ ਹੋਣਗੇ। ਇਹ ਸਾਰੀਆਂ ਜ਼ਿੰਮੇਵਾਰੀਆਂ ਇਹ ਨਿਭਾਉਣੀਆਂ ਚਾਹੀਦੀਆਂ। ਮੈਂ ਪ੍ਰੈਸ ਅੱਗੇ ਵੀ ਮੈਂ ਚਰਨਾਂ 'ਚ ਬੇਨਤੀ ਕਰਦਾ ਵੀ ਇਸ ਆਪਣੇ ਤਰੀਕੇ ਨਾਲ ਇਸ ਵਾਰਡ ਨੂੰ, ਇਸ ਗੱਲ ਨੂੰ ਉਠਾਓ, ਜਿਹੜਾ ਮੁੱਖ ਮੰਤਰੀ ਦੇ ਕੰਨ ਖੋਲੋ ਵੀ ਬੈਠਾ ਉੱਤੇ ਤੂੰ ਕਹਿੰਦਾ ਮੈਂ ਬੜੇ ਕੰਮ ਕਰਦਾ, ਕਿੱਥੇ ਕੰਮ ਕਰਦਾ? ਸਾਨੂੰ ਤਾਂ ਇਹ ਲੱਗਦਾ ਤੈਨੂੰ ਵੱਲ ਹੀ ਨਹੀਂ ਹੈ ਕੰਮ ਕਰਨ ਦਾ। ਸੱਤਾ ਹਾਸਲ ਕਰ ਲਈ, ਲੋਕਾਂ ਦੇ ਤੂੰ ਫੁੱਟ ਦਾ ਫਾਇਦਾ ਲਿਆ, ਪਰ ਰਿਟਰਨ 'ਚ ਤੈਨੂੰ ਵੱਲ ਹੀ ਨਹੀਂ ਹੈ ਕੰਮ ਕਰਾਉਣ ਦਾ। ਜੇ ਕਹਿੰਦਾ ਐਮਸੀ ਸਰਪੰਚ ਬੋਲੇ ਬੋਲੇ, ਉਹਦਾ ਘਰ ਦਾ ਨਾ ਬੋਲੇ, ਉਹਦਾ ਪਰਿਵਾਰ ਦਾ ਹਿੱਸਾ ਨਾ ਬੋਲੇ, ਐਮਸੀ ਬੋਲੇ। ਜੇ ਅਸੀਂ ਪਬਲਿਕ ਤੇ ਵੋਟਾਂ ਲਈਆਂ, ਪਬਲਿਕ ਦੀ ਮਦਦ ਕਰਨਾ ਚਾਹਣੇ ਆ, ਤੇ ਕਹਿੰਦੇ ਕੋਈ ਬੋਲੇ ਹੀ ਨਾ। ਅਸੀਂ ਵਾਸੀ ਵੀ ਹਾਂ, ਸਾਨੂੰ ਵੋਟਾਂ ਨਾਲ ਹੀ ਨਹੀਂ, ਇੱਕ ਇਲਾਕੇ ਦੇ ਵਾਸੀ ਵੀ ਹਾਂ, ਹਮਦਰਦੀ ਸਾਡੇ ਲੋਕਾਂ ਨਾਲ। ਅਸੀਂ ਆਸ ਰੱਖਦੇ ਹਾਂ, ਤੈਨੂੰ ਨਹੀਂ ਵੱਲ, ਤੈਨੂੰ ਵੱਲ ਸਿੱਖਣਾ ਚਾਹੀਦਾ।
ਹੁਣ ਪਾਣੀ ਦੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੁਣ ਇਹਨਾਂ ਦਾ।
ਇਹ ਪੂਰਨ ਜ਼ੋਰ ਮੰਗ ਕਰਦਾ, ਅਗਰ ਪਾਣੀ ਦੀ ਸਮੱਸਿਆ ਨਾ ਹੋਈ, ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡੀ ਕੀ ਉਹਨੂੰ ਕਹਿੰਦੇ ਪੇਸ਼ਾ ਨਹੀਂ, ਕੋਈ ਸ਼ੌਂਕ ਨਹੀਂ। ਅਗਰ ਪਾਣੀ ਦੀ ਸਮੱਸਿਆ ਹੱਲ ਨਾ ਹੋਈ ਤੇ ਮੈਂ ਜਾਮ ਕਰਾਂਗਾ, ਰੋਡ ਜਾਮ ਕਰਾਂਗਾ ਅਣਮਿੱਥੇ ਸਮੇਂ ਲਈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਫਰੀਦਕੋਟ LOK ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ। ਇਸ ਮੌਕੇ ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਕਰਮਜੀਤ ਅਨਮੋਲ ਗਰੀਬ ਘਰੋਂ ਉੱਠ ਕੇ ਆਪਣੇ ਪਿੰਡੇ ਤੇ ਗਰੀਬ ਹੰਢਾ ਕੇ ਆਇਆ ਹੈ ਅਤੇ ਤੁਸੀਂ ਵੀ ਅਜਿਹੇ ਬੰਦੇ ਚੁਣ ਕੇ ਭੇਜੋ ਜਿਨ੍ਹਾਂ ਨੂੰ ਤੁਹਾਡੇ ਸੁੱਖ ਦੁੱਖ ਦਾ ਪਤਾ ਹੋਵੇ, ਤਾਂ ਆਪਾਂ ਰਾਜਿਆਂ, ਰਜਵਾੜਿਆਂ ਅਤੇ ਕਾਕਿਆਂ ਤੋਂ ਕੀ ਲੈਣਾ ਹੈ, ਇਹਨਾਂ ਨੂੰ ਕੁਝ ਨਹੀਂ ਪਤਾ ਅਤੇ ਇਹਨਾਂ ਨੇ ਲੋਕਾਂ ਨੂੰ ਬਹੁਤ ਲੁੱਟ ਲਿਆ ਤੇ ਹੁਣ ਆਮ ਲੋਕਾਂ ਦੀ ਵਾਰੀ ਆ ਗਈ ਹੈ ਤੇ ਹੁਣ ਆਪਾਂ ਆਪਣੇ ਧੀਆਂ ਪੁੱਤਾਂ ਤੇ ਭੈਣ ਭਰਾਵਾਂ ਨੂੰ ਚੁਣ ਕੇ ਸੰਸਦ ਵਿੱਚ ਭੇਜਾਂਗੇ ਤਾਂ ਜੋ ਉਹ ਤੁਹਾਡੀ ਆਪਣੀ ਆਵਾਜ਼ ਪਾਰਲੀਮੈਂਟ ਵਿੱਚ ਉਠਾ ਸਕਣ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮੈਂ ਜਦੋਂ ਵੀ ਗਿੱਦੜਬਾਹਾ ਵਿਖੇ ਆਇਆ ਤਾਂ ਮੈਨੂੰ ਲੋਕਾਂ ਦਾ ਬਹੁਤ ਵੱਡਾ ਪਿਆਰ ਤੇ ਹੁੰਗਾਰਾ ਮਿਲਿਆ ਹੈ।
ਆਹ ਰਾਜਿਆਂ, ਕਾਕਿਆਂ, ਰਜਵਾੜਿਆਂ ਤੋਂ ਆਪਾਂ ਲੈਣਾ ਕੀ ਹੈ? ਇਹਨਾਂ ਨੂੰ ਕੁਝ ਨਹੀਂ ਪਤਾ। ਬਹੁਤ ਲੁੱਟ ਲਿਆ ਇਹਨਾਂ ਨੇ। ਹੁਣ ਹੁਣ ਆਮ ਲੋਕਾਂ ਦੀ ਵਾਰੀ ਆ ਗਈ। ਗਿੱਦੜਬਾਹੇ ਤਾਂ ਜਿੱਦੀ ਵਾਰੀ ਵੀ ਆਇਆ, ਦੁੱਗਣਾ ਤਿੱਗਣਾ ਹੀ ਪਿਆਰ ਮਿਲਿਆ। ਜਿੰਨਾ ਚਿਰ ਅਕਾਲੀਆਂ ਤੇ ਕਾਂਗਰਸੀਆਂ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਗਿੱਦੜਬਾਹੇ ਵਾਲਿਓ, ਇੱਕ ਤਰੀਕ ਦੀ ਤਿਆਰੀ ਆ, ਪਲਟੋਗੇ ਤਖਤਾ। ਕਰਮਜੀਤ ਅਨਮੋਲ ਤੁਹਾਡਾ ਉਮੀਦਵਾਰ ਹੈ, ਬਹੁਤ ਗਰੀਬ ਘਰ ਚੋਂ ਉੱਠ ਕੇ ਗਰੀਬੀਆਂ ਪਿੰਡਿਆਂ ਤੇ ਹੰਢਾ ਕੇ ਆਇਆ ਹੋਇਆ। ਇਹਨੂੰ ਪਤਾ ਹੈ। ਉਹ ਇਹੋ ਜਿਹੇ ਬੰਦੇ ਚੁਣ ਕੇ ਭੇਜੋ ਜਿਨ੍ਹਾਂ ਨੂੰ ਤੁਹਾਡੇ ਦੁੱਖਾਂ ਸੁੱਖਾਂ ਦਾ ਪਤਾ ਹੋਵੇ। ਆਹ ਰਾਜਿਆਂ, ਕਾਕਿਆਂ, ਰਜਵਾੜਿਆਂ ਤੋਂ ਆਪਾਂ ਲੈਣਾ ਕੀ ਹੈ? ਇਹਨਾਂ ਨੂੰ ਕੁਝ ਨਹੀਂ ਪਤਾ। ਬਹੁਤ ਲੁੱਟ ਲਿਆ ਇਹਨਾਂ ਨੇ। ਹੁਣ ਹੁਣ ਆਮ ਲੋਕਾਂ ਦੀ ਵਾਰੀ ਆ ਗਈ। ਆਪਦੇ ਬੰਦੇ ਚੁਣੋ, ਆਪਣੇ ਧੀਆਂ ਪੁੱਤ ਚੁਣੋ, ਆਪਣੇ ਛੋਟੇ ਵੱਡੇ ਭਾਈ ਚੁਣੋ। ਆਹ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਮੈਂ। ਗਿੱਦੜਬਾਹੇ ਤਾਂ ਜਿੱਦੀ ਵਾਰੀ ਵੀ ਆਇਆ, ਦੁੱਗਣਾ ਤਿੱਗਣਾ ਹੀ ਪਿਆਰ ਮਿਲਿਆ। ਭਾਵੇਂ ਕਲਾਕਾਰ ਦੇ ਤੌਰ ਤੇ ਵੀ ਆਇਆ, ਉਦੋਂ ਵੀ ਬਹੁਤ ਪਿਆਰ ਮਿਲਿਆ। ਉਹ ਜਿਹੜਾ ਤਲਾਬ ਜਿੱਥੇ ਪ੍ਰੋਗਰਾਮ ਹੁੰਦੇ ਆ, ਪੱਕਾ ਤਲਾਬ, ਉੱਥੇ ਆਉਂਦਾ ਸੀ। ਹਾਂ, ਸੋ ਵੀਰੋ, ਇਕੱਠੇ ਰਹੋ, ਏਕਾ ਰੱਖਿਓ। ਪੂਰੇ ਪੰਜਾਬ ਜਾ ਰਿਹਾ ਮੈਂ। ਮੈਂ ਅਬੋਹਰ ਤੋਂ ਆਇਆ, ਇਹ ਤੋਂ ਬਾਅਦ ਰਾਮਪੁਰਾ ਫੁੱਲ ਜਾਊਂ, ਫਿਰ ਭਦੌੜ, ਫਿਰ ਬਰਨਾਲਾ, ਫਿਰ ਸੰਗਰੂਰ। ਜਿੰਨਾ ਚਿਰ ਅਕਾਲੀਆਂ ਤੇ ਕਾਂਗਰਸੀਆਂ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਹੁਤ ਬਦਲੇ ਲੈਣੇ ਆ ਇਹਨਾਂ ਤੋਂ, ਬਹੁਤ ਦੁਖੀ ਕੀਤਾ ਇਹਨਾਂ ਨੇ ਆਪਾਂ ਨੂੰ। ਚੀਕਾਂ ਕਢਾਈ ਰੱਖੀਆਂ ਇਹਨਾਂ ਨੇ ਆਪਣੀਆਂ ਸੱਤਰ ਸਾਲ, ਸੱਤਰ ਸਾਲ। ਹੁਣ ਇਹਨਾਂ ਦੀਆਂ ਚੀਕਾਂ ਕਢਾਉਣ ਦਾ ਟਾਈਮ ਹੈ। ਬੀਬਾ ਜੀ ਰੋਈ ਜਾਂਦੀ ਸੀ ਇੱਕ ਦਿਨ, ਹਰਸਿਮਰਤ ਕੌਰ ਰੋਈ ਜਾਂਦੀ ਸੀ, ਅੱਖਾਂ ਹੀ ਗਿੱਲੀਆਂ ਹੋਈਆਂ ਹਜੇ ਤਾਂ। ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਏ, ਮੇਰੀ ਫੋਟੋ ਦੇਖ ਕੇ ਨਾਲ ਕੀਰਨੇ ਵੀ ਪਾਇਆ ਕਰਨਗੇ। ਆ ਨਾਲੇ ਹਰਾਉਂਦੇ ਨੇ, ਨਾਲੇ ਡਰਾਉਂਦੇ ਨੇ। ਆਹ ਹਾਲਤ ਹੋਣੀ ਇਹਨਾਂ ਨੂੰ। ਸੋ ਵੀਰੋ, ਇਹ ਨਾ ਸੋਚ ਲਿਓ ਹੁਣ ਕਿ ਗਿੱਦੜਬਾਹੇ ਤਾਂ ਭਗਵੰਤ ਮਾਨ ਆ ਗਿਆ, ਫੱਕਰ ਸਰ ਵੀ ਆ ਜਾਂਦਾ, ਕੌਣੀ ਆ ਜਾਂਦਾ, ਦੋਦੇ ਆ ਜਾਂਦਾ, ਉੱਥੋਂ ਵੀ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ। ਮੈਂ ਦੁਬਾਰੇ ਆ ਜਾਊਂਗਾ, ਦੋਦੇ ਕੌਣੀ ਦੁਬਾਰੇ ਆ ਜਾਊਂਗਾ, ਭੂੰਦੜ ਆ ਜਾਊਂਗਾ, ਜਿੱਥੇ ਕਹੋਗੇ ਦੁਬਾਰੇ ਆ ਜਾਊਂਗਾ। ਪਰ ਕੇਰਾਂ ਰਿਜ਼ਲਟ ਕੱਢੋ, ਚਾਰ ਤਰੀਕ ਨੂੰ ਇਹਨਾਂ ਨੂੰ ਵਿਹਲੇ ਕਰੋ, ਸਾਰੇ ਮੂੰਹ ਬੰਦ ਕਰੋ, ਉਹ ਤੋਂ ਬਾਅਦ ਕੰਮ ਕਰਨ ਦਾ ਨਜ਼ਾਰਾ ਆਊਗਾ। ਤਿੰਨ ਸਾਲ ਤਾਂ ਆਪਣੀ ਪੱਕੀ ਉਹ ਸਰਕਾਰ ਪਈ ਹੈ।
ਜਿਹੜੇ ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਗਿੱਦੜਬਾਹਾ ਪਹੁੰਚੇ ਹੈ, ਕੀ ਕਹਿਣਾ ਤੁਹਾਡਾ?
ਬਸ ਇਹੀ ਵੋਟਾਂ ਦੀ ਅਪੀਲ ਕਰਨੀ ਆਏ ਨੇ, ਜਿਵੇਂ ਸਾਰੇ ਪੰਜਾਬ 'ਚ ਜਾ ਰਹੇ ਆ ਉਸੇ ਤਰ੍ਹਾਂ ਅੱਜ ਗਿੱਦੜਬਾਹਾ ਆਏ ਆ ਤੇ ਉਮੀਦ ਹੈ ਕਿ ਲੋਕ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ।
ਅ, ਕੀ ਕਾਰਨ ਰਿਹਾ ਵੀ ਭਗਵੰਤ ਮਾਨ ਜ਼ਿਆਦਾਤਰ ਰੁਕੇ ਨਹੀਂ ਇੱਥੇ?
ਅਸਲ 'ਚ ਸੀ ਐਮ ਸਾਹਿਬ ਦੇ ਪ੍ਰੋਗਰਾਮ ਬੜੇ ਹੁੰਦੇ ਆ। ਇਦੋਂ ਪਹਿਲਾਂ ਉਹ ਅਬੋਹਰ ਤੋਂ ਆਏ ਆ, ਇਦੋਂ ਅੱਗੇ ਉਹਨਾਂ ਨੇ ਰਾਮਪੁਰੇ ਜਾਣਾ, ਮੇਰੇ ਖਿਆਲ ਤਿੰਨ ਤੋਂ ਚਾਰ ਪ੍ਰੋਗਰਾਮ ਹੋਰ ਨੇ ਉਹਨਾਂ ਦੇ, ਇਸ ਕਰਕੇ ਜ਼ਿਆਦਾ ਦੇਰ ਰੁਕੇ ਤਾਂ ਫਿਰ ਵੀ ਘੰਟਾ ਡੇਢ ਘੰਟਾ ਲਾ ਗਏ ਆ, ਬਹੁਤ ਹੁੰਦਾ ਹੈ ਨਾ।
ਹੂੰ ਹੂੰ ਕੀ ਲੱਗਦਾ ਅਨਮੋਲ ਬਾਰੇ, ਕੀ ਲੱਗ ਰਿਹਾ ਤੁਹਾਨੂੰ? ਫਰੀਦਕੋਟ ਦੀ ਗੱਲ ਕਰੀਏ ਤਾਂ
ਜਿੱਤੂਗਾ, ਘੱਟੋ ਘੱਟ ਦੋ ਲੱਖ ਦੀ ਲੀਡ ਤੇ ਜਿੱਤੂਗਾ, ਇਹਦੇ ਤਾਂ ਕੋਈ ਸ਼ੱਕ ਹੀ ਨਹੀਂ।
ਕਿਹਦੇ ਨਾਲ ਮੁਕਾਬਲਾ ਸਮਝਦੇ ਤੁਸੀਂ?
ਮੁਕਾਬਲਾ ਵੇਖੋ ਇਸ ਵੇਲੇ, ਕਿਉਂਕਿ ਬਾਕੀ ਜਿਹੜੀਆਂ ਧਿਰਾਂ ਹੈ, ਉਹ ਸਾਰੀਆਂ ਬਹੁਤ ਪਿੱਛੇ ਆ, ਉਹਨਾਂ ਦਾ ਇੱਕ ਦੂਜੇ ਨਾਲ ਮੁਕਾਬਲਾ ਹੈ ਕਿ ਤੀਜੇ ਤੇ ਕੌਣ ਹੈ, ਚੌਥੇ ਤੇ ਕੌਣ ਹੈ। ਅਨਮੋਲ ਜੀ ਤਾਂ ਦੋ ਢਾਈ ਲੱਖ ਵੋਟ ਅੱਗੇ ਚੱਲ ਰਹੇ ਹੈ, ਸੋ ਇਹ ਨਹੀਂ ਪਤਾ ਲੱਗ ਰਿਹਾ ਵੀ ਦੂਜੇ ਨੰਬਰ ਤੇ ਕੌਣ ਹੈ, ਕਿਉਂਕਿ ਬਾਕੀ ਸਾਰੀਆਂ ਧਿਰਾਂ ਥੋੜ੍ਹਾ ਥੋੜ੍ਹਾ ਇੱਕ ਦੂਜੇ ਤੋਂ ਅੱਗੇ ਪਿੱਛੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਤੁਹਾਨੂੰ ਜਿਹੜਾ ਹੈਗਾ ਇੰਚਾਰਜ ਸੰਭਾਲਿਆ ਗਿਆ ਇੱਥੇ।
ਨਹੀਂ, ਮੈਨੂੰ ਇੰਚਾਰਜ ਨਹੀਂ ਸੰਭਾਲਿਆ ਗਿਆ, ਇੱਥੋਂ ਦੇ ਇੰਚਾਰਜ ਪ੍ਰਿਤਪਾਲ ਸ਼ਰਮਾ ਜੀ ਨੇ। ਮੈਂ ਤਾਂ ਐਸਾ ਪਾਰਟੀ ਦਾ ਸਪੋਰਟਰ ਇੱਥੇ ਆਇਆ। ਲੋਕਾਂ ਨੂੰ ਇਹ ਅਪੀਲ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਹੈ ਵੇਖ ਕੇ ਵੋਟ ਪਾਓ, ਚਾਹੇ ਉਹ ਬਿਆਲੀ ਹਜ਼ਾਰ ਨੌਕਰੀਆਂ ਹੋਣ, ਬਿਜਲੀ ਹੋਵੇ, ਕਿਸਾਨਾਂ ਨੂੰ ਜਿਹੜੀ ਬਿਜਲੀ ਟਿਊਬਵੈੱਲਾਂ ਲਈ ਦਿੱਤੀ ਹੈ, ਹੋਰ ਅਨੇਕਾਂ ਕੰਮ ਨੇ। ਕੰਮ ਵੇਖ ਕੇ ਵੋਟਾਂ ਪਾਓ ਤਾਂ ਜੋ ਸਰਕਾਰ ਦਾ ਹੋਰ ਵੀ ਹੌਸਲਾ ਵਧੇ ਤੇ ਹੋਰ ਵੀ ਸੁਚੱਜੇ ਤਰੀਕੇ ਨਾਲ ਕੰਮ ਕਰ ਸਕੇ।
ਅੱਜ ਬੀਜੇਪੀ ਦੀ ਬਾਈਕ ਰੈਲੀ ਬੜੀ ਧੂਮਧਾਮ ਨਾਲ ਖਡੂਰ ਸਾਹਿਬ ਹਲਕਾ ਤੋਂ ਬੀਜੇਪੀ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਅਤੇ ਯੁਵਾ ਪ੍ਰਧਾਨ ਸਨੀ ਬੈਂਸ ਦੀ ਦੇਖਰੇਖ ਵਿੱਚ ਕਪੂਰਥਲਾ ਵਿੱਚ ਮਨੀ ਮਹੇਸ਼ ਮੰਦਰ ਤੋਂ ਕੱਢੀ ਗਈ। ਰੈਲੀ ਵਿੱਚ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ, ਖੋਜੇਵਾਲ, ਜਨਰਲ ਸੈਕਟਰੀ ਰਵਿੰਦਰ ਸ਼ਰਮਾ, ਯੋਗ ਦੱਤ ਹੈਰੀ, ਸੁਲਤਾਨਪੁਰ ਤੋਂ ਏਰੀਆ ਪ੍ਰਧਾਨ ਨੀਟੂ, ਰੇਲ ਕੋਚ ਫੈਕਟਰੀ ਤੋਂ ਮੰਡਲ ਪ੍ਰਧਾਨ ਓਮ ਪ੍ਰਕਾਸ਼, ਵਾਈਸ ਪ੍ਰਧਾਨ ਮਨੀ ਸ਼ਰਮਾ, ਕਪੂਰਥਲਾ ਤੋਂ ਮੰਡਲ ਪ੍ਰਧਾਨ ਕਮਲ ਸ਼ਰਮਾ ਤੇ ਹੋਰ ਵੀ ਬੀਜੇਪੀ ਦੇ ਕਾਫੀ ਵਰਕਰ ਮੌਜੂਦ ਸਨ। ਰੈਲੀ ਨੂੰ ਦੇਖ ਕੇ ਲੋਕਾਂ ਵਿੱਚ ਕਾਫੀ ਖੁਸ਼ੀ ਸੀ।
तो मैं पर्यवेक्षक के तौर पर आपके कपूरथला विधानसभा क्षेत्र के जो जितने भी मंडल है, उसको संभालने के लिए भेजा। तो जिस प्रकार से युवाओं के अंदर जोश देख रहा हूं मैं, आज एक बड़ी वाहन रैली रखी गई है, जिसके अंदर कम से कम पाँच सौ से सात सौ मोटरसाइकिलों से हम एक रैली निकालेंगे।
आपको मोदी ने इतना प्रभावित कर दिया कि आप राजस्थान से यहाँ आ गए।
बिल्कुल, मोदी जी का काम है, पूरा देश ही नहीं पूरा विश्व मानता है। जिस प्रकार से उन्होंने काम करा, चाहे गरीब के लिए करा, कोई शोषित के लिए करा, घर घर तक लाइट पहुंचाई, घर घर तक पानी पहुंचाया, गैस के चूल्हे दिए। ये सिर्फ छोटे मोटे काम नहीं, पंजाब की धरती है, ये पंजाब की धरती खुद के मान सम्मान के लड़ती आई है। जिस प्रकार से मोदी जी ने पूरा विश्व के अंदर भारत का नाम रोशन करा है, सम्मान बढ़ाया है, तो ये पंजाब की बारी है।
अब अब जो आपका
पंजाब अपने तेरह की तेरह सीटें मोदी जी के खाते में डालें, चार सौ पार का लक्ष्य हमारा पूरा करा।
पूरा।
ਜੋ ਪੰਜਾਬ ਸਰਕਾਰ ਦੀ ਭਗਵੰਤ ਮਾਨ ਜਿਹੜੀ ਤਾਨਾਸ਼ਾਹ ਸਰਕਾਰ ਆ, ਉਹਨਾਂ ਨੇ ਇੱਕ ਬਹੁਤ ਹੀ ਨੇਕ ਦਿਲ ਇਨਸਾਨ, ਦਰਵੇਸ਼ ਪੱਤਰਕਾਰ, ਦਰਵੇਸ਼ ਸੰਪਾਦਕ ਅਜੀਤ ਸਮੂਹ ਦੇ, ਉਹਨਾਂ ਦੇ ਉੱਪਰ ਝੂਠਾ ਪਰਚਾ ਦਰਜ ਕੀਤਾ। ਪੰਜਾਬ ਦੇ ਲੋਕ ਇਸ ਨੂੰ ਸਹਿਣ ਨਹੀਂ ਕਰਨਗੇ। ਜੇ ਲੋੜ ਪਈ ਤਾਂ ਵੱਡਾ ਸੰਘਰਸ਼ ਵਿੱਢਿਆ ਜਾਊਗਾ। ਔਰ ਜਿਹੜੇ ਪੰਜਾਬ ਦੇ ਲੋਕ ਆ, ਇਹ ਭਗਵੰਤ ਮਾਨ ਦੇ ਝੂਠੇ ਪਰਚਿਆਂ ਤੋਂ ਡਰਨ ਵਾਲੇ ਨਹੀਂ, ਕਿਉਂਕਿ ਇਕੱਲਾ ਅਜੀਤ ਅਖਬਾਰ ਆ ਜਿਹੜਾ ਕਿ ਸੱਚ ਦੀ ਹੱਕ ਦੀ ਆਵਾਜ਼ ਚੱਕਦਾ। ਔਰ ਮੈਂ ਸਮਝਦਾ ਕਿ ਜਿਹੜਾ ਬਾਕੀ ਮੀਡੀਆ ਉਹਨੇ ਮੈਨੇਜ ਕੀਤਾ ਹੋਇਆ, ਉਹਦੇ ਖਿਲਾਫ ਕੋਈ ਖਬਰ ਨਹੀਂ ਲਾਉਂਦਾ, ਪਰ ਜੋ ਲੋਕਾਂ ਦੇ ਅਸਲੀਅਤ ਮੁੱਦੇ ਆ, ਹਾਏ ਸਾਡੇ ਕਪੂਰਥਲੇ 'ਚ ਹਸਪਤਾਲ ਹੈ ਨਹੀਂ, ਲੋਕ ਪਾਣੀ ਪੀਣ ਨੂੰ ਤਰਸੇ ਪਏ ਆ। ਜੋ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਸੀਗਾ, ਉਹਦਾ ਡਾਕਟਰ ਅਸਤੀਫਾ ਦੇ ਗਿਆ। ਜਿਹੜੇ ਇਹੋ ਜਿਹੇ ਮੁੱਦੇ ਆ, ਇਹ ਭਗਵੰਤ ਮਾਨ ਚਾਹੁੰਦਾ ਕਿ ਮੇਰੀ ਸਰਕਾਰ ਦੇ ਖਿਲਾਫ ਨਾ ਚੁੱਕੇ ਜਾਣ, ਪਰ ਕਿਉਂ ਨਾ ਚੁੱਕੇ ਜਾਣ? ਜਿਹੜਾ ਚੁੱਕਦਾ ਉਹਦੇ ਉੱਪਰ ਪਰਚਾ ਦਰਜ ਕਰ ਦਿੰਦਾ, ਜਿਹਦੀ ਅਸੀਂ ਨਿਖੇਧੀ ਕਰਦੇ ਆ ਅਤੇ ਭਗਵੰਤ ਮਾਨ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਬਹੁਤ ਵੱਡਾ ਸੰਘਰਸ਼ ਕਰਕੇ ਇਹੋ ਜਿਹੇ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ।
ਗੁਰਦਾਸਪੁਰ LOK SABHA ਸੀਟ ਚੋਣਾਂ ਨੂੰ ਲੈ ਕੇ ਜ਼ਿਲ੍ਹੇ ਅੰਦਰ ਦੋ ਜਗ੍ਹਾ ਸਟਰੋਂਗ ਰੂਮ ਬਣਾਏ ਗਏ ਹਨ, ਜਿਨ੍ਹਾਂ ਵਿੱਚ ਈਵੀਐਮ ਮਸ਼ੀਨਾਂ ਕੜੀ ਸੁਰੱਖਿਆ ਅਧੀਨ ਬੰਦ ਕਰ ਦਿੱਤੀਆਂ ਗਈਆਂ ਹਨ। ਇਹਨਾਂ ਵਿੱਚੋਂ ਗੁਰਦਾਸਪੁਰ ਪੁਲਿਸ ਅਧੀਨ ਕੁਝ ਸਟਰੋਂਗ ਰੂਮ ਸੁਖਜਿੰਦਰਾ ਕਾਲਜ ਗੁਰਦਾਸਪੁਰ ਵਿਖੇ ਅਤੇ ਕੁਝ ਬਟਾਲਾ ਪੁਲਿਸ ਅਧੀਨ ਬੇਰੰਗ ਕਾਲਜ ਬਟਾਲਾ ਵਿਖੇ ਬਣਾਏ ਗਏ। ਇਹਨਾਂ ਵਿੱਚੋਂ ਈਵੀਐਮ ਮਸ਼ੀਨਾਂ ਨੂੰ ਤਾਲਾ ਸੀਲ ਬੰਦ ਕਰਕੇ punjab police ਅਤੇ ਪੈਰਾ ਮਿਲਟਰੀ ਫੋਰਸ ਦੀ ਕੜੀ ਨਿਗਰਾਨੀ ਹੇਠ ਰੱਖਿਆ ਗਿਆ।
ਜੀ, ਬਟਾਲਾ ਵਿੱਚ ਅਸੀਂ ਤਿੰਨ ਸਟਰੋਂਗ ਰੂਮ ਬਣਾਏ ਹੈਗੇ ਆ। ਦੋ ਸਟਰੋਂਗ ਰੂਮਸ ਜਿਹੜੇ ਹੈਗੇ ਆ, ਜਿਹਦੇ ਵਿੱਚ ਸਾਡੀ ਪੋਲਿੰਗ ਮਸ਼ੀਨਾਂ ਜਿਹੜੀ ਆਪਣੀ ਬੂਥ ਲਈ ਹੈਗੇ ਆ, ਪਲੱਸ ਰਿਜ਼ਰਵ ਮਸ਼ੀਨਾਂ ਰੱਖੀਆਂ ਹੋਈਆਂ। ਇੱਕ ਸਟਰੋਂਗ ਰੂਮ ਆਪਣਾ ਟ੍ਰੇਨਿੰਗ ਮਸ਼ੀਨਾਂ ਲਈ ਹੈਗਾ। ਇਹ ਬੇਰਿੰਗ ਕਾਲਜ ਬਣਿਆ ਹੋਇਆ, ਇਹ ਇੰਟਰਮੀਡੀਏਟ ਸਟਰੋਂਗ ਰੂਮ ਹੈਗਾ। ਹਾਲ ਦੀ ਘੜੀ ਅਸੀਂ ਮਸ਼ੀਨਾਂ ਦੀ ਕਮਿਸ਼ਨਿੰਗ ਕਰਕੇ ਉਹਨਾਂ ਨੂੰ ਤਿਆਰ ਕਰਕੇ ਉੱਥੇ ਰੱਖ ਦਿੱਤਾ ਹੋਇਆ। ਬਹੁਤ ਸਿਕਿਉਰਿਟੀ ਹੈਗੀ ਹੈ ਪ੍ਰੋਪਰ। ਉੱਥੇ ਅੰਦਰ ਜਾਣ ਲਈ ਵੀ ਅਸੀਂ ਫਰਿਸਕਿੰਗ ਹੁੰਦੀ ਹੈ, ਬਟ ਐਜ਼ ਸੱਚ ਤੁਸੀਂ ਅੰਦਰ ਨਹੀਂ ਜਾ ਸਕਦੇ ਜਦ ਤੱਕ ਅਸੀਂ ਪੋਲਿੰਗ ਪਾਰਟੀ ਪੋਲੀਟੀਕਲ ਪਾਰਟੀਆਂ ਨੂੰ ਨੋਟਿਸ ਨਹੀਂ ਦਿੰਦੇ। All the political parties have to be present there. ਉਹਨਾਂ ਦੀ ਹਾਜ਼ਰੀ 'ਚ ਹੀ ਸਟਰੋਂਗ ਰੂਮ ਖੁੱਲ੍ਹ ਸਕਦਾ ਹੈ। ਸਟਰੋਂਗ ਰੂਮ ਵਿੱਚ ਡਬਲ ਲੌਕ ਸਿਸਟਮ ਅਪਣਾਇਆ ਗਿਆ ਹੈ, ਸੀ ਸੀ ਟੀ ਵੀ ਲਾਇਆ ਗਿਆ ਹੈ। ਸੀ ਸੀ ਟੀ ਵੀ ਪੂਰੇ ਕੋਰੀਡੋਰ ਨੂੰ ਫੋਕਸ ਕਰਦਾ ਹੈ, ਉਹਨਾਂ ਦੇ ਲੌਕ ਸਿਸਟਮ 'ਤੇ ਫੋਕਸ ਕਰਦਾ ਹੈ। ਫਾਇਰ ਅਲਾਰਮਸ ਲਗਾਏ ਗਏ ਨੇ, ਫਾਇਰ ਐਕਸਟਿੰਗੁਇਸ਼ਰ ਲਗਾਏ ਗਏ ਨੇ। ਸੋ ਐਂਡ ਕੋਈ ਇੱਕ ਸਿੰਗਲ ਐਂਟਰੀ ਰੱਖੀ ਗਈ ਹੈ, ਉਹਦੀ ਪਾਵਰ ਸਪਲਾਈ ਕੱਟ ਕਰਤੀ ਗਈ ਹੈ ਤਾਂ ਕਿ ਕਿਸੇ ਪ੍ਰਕਾਰ ਦੇ ਕੋਈ ਸ਼ਾਰਟ ਸਰਕਿਟ ਨਾ ਹੋ ਸਕਣ। So as such strong room ਦੀ ਸਿਕਿਉਰਿਟੀ ਸਾਡੀ ਮੁਕੰਮਲ ਹੈਗੀ ਹੈ। ਇਸ ਤੋਂ ਬਾਅਦ ਜਦੋਂ ਇੱਥੋਂ ਮਸ਼ੀਨਸ ਮੂਵ ਕਰਨਗੀਆਂ, category A and category B machine, ਜਿਹੜੀਆਂ ਕਿ ਪੋਲਡ ਮਸ਼ੀਨਸ ਹੁੰਦੀਆਂ ਨੇ, ਉਹ ਅਸੀਂ ਸੁਖਜਿੰਦਰਾ ਕਾਲਜ ਵਿੱਚ after polling same day move ਕਰਾਂਗੇ। ਜਿਹੜੀ category C and D the machines ਹੈਗੀਆਂ, that means ਜਿਹੜੀਆਂ ਪੋਲਿੰਗ ਵੇਲੇ, ਮੌਕ ਪੋਲ ਵੇਲੇ ਕੈਟਾਗਰੀ ਸੀ ਖਰਾਬ ਹੋ ਗਈ ਸੀ, ਜਾਂ ਕੈਟਾਗਰੀ ਡੀ ਜਿਹਦੇ ਵਿੱਚ ਵੋਟਾਂ ਨਹੀਂ ਪਈਆਂ, ਰਿਜ਼ਰਵ ਵਿੱਚ ਰੱਖੀਆਂ ਗਈਆਂ ਸੀਗੀਆਂ, ਉਹ ਉਦੋਂ ਇੱਥੇ ਹੀ ਰਹਿਣਗੀਆਂ, ਇਹਨਾਂ ਸਟਰੋਂਗ ਰੂਮ 'ਚ ਰਹਿਣਗੀਆਂ। So after that, after the polling and after the counting, ਉਹ ਮੂਵ ਕੀਤੀਆਂ ਜਾਣਗੀਆਂ।
ਮੈਮ, ਅਗਰ ਮੈਨ ਪਾਵਰ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੀ ਟੀਮਾਂ ਉੱਥੇ ਸੁਰੱਖਿਆ ਨੂੰ ਲੈ ਕੇ ਤੈਨਾਤ ਨੇ?
LOK ਸਭਾ ਚੋਣਾਂ ਦੇ ਚੱਲਦੇ ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਲੋਕਾਂ ਵਿੱਚ ਆਪਣੀ ਆਪਣੀ ਪਾਰਟੀ ਦੀਆਂ ਨੀਤੀਆਂ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਹਨ, ਤਾਂ ਜੋ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਦਵਾ LOK ਸਭਾ ਭੇਜਿਆ ਜਾ ਸਕੇ। ਅਤੇ ਜਿਵੇਂ ਜਿਵੇਂ ਆਖਰੀ ਗੇੜ ਦੀ VOTING ਦਾ ਦਿਨ ਨੇੜੇ ਆ ਰਿਹਾ ਹੈ, ਉੱਥੇ ਉਵੇਂ ਹੁਣ ਸਿਆਸੀ ਧਿਰਾਂ ਵੱਲੋਂ ਵੱਖ-ਵੱਖ ਵਰਗਾਂ ਦੇ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਤਾਂ ਜੋ ਜਿੱਥੇ ਉਮੀਦਵਾਰ ਮੈਦਾਨ ਵਿੱਚ ਮਿਹਨਤ ਕਰ ਰਿਹਾ ਹੈ, ਉੱਥੇ ਹੀ ਵੱਖੋ-ਵੱਖ ਤਬਕੇ ਦੇ ਲੋਕਾਂ ਨੂੰ ਆਪਣੇ ਪੱਖੀ ਕੀਤਾ ਜਾ ਸਕੇ। ਅਜਿਹਾ ਹੀ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ, ਜਿੱਥੇ ਸੇਵਾ ਮੁਕਤ ਜਨਰਲ ਬੀ ਕੇ ਸਿੰਘ ਵੱਲੋਂ ਸਾਬਕਾ ਫੌਜੀਆਂ ਦੇ ਨਾਲ ਬੈਠਕ ਭਰ ਕਰ ਭਾਜਪਾ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਦੱਸਿਆ ਤੇ ਸਾਬਕਾ ਫੌਜੀਆਂ ਨੂੰ ਭਾਜਪਾ ਦੀ ਮਦਦ ਕਰਨ ਲਈ ਕਿਹਾ ਗਿਆ।
ਹਾਲੇ ਯੋਜਨਾ ਸ਼ੁਰੂ ਹੋਈ ਹੈ। ਯੂਨਿਟ ਗਏ ਜਿੰਨੇ ਅਗਨੀਵੀਰ ਆਏ ਸੀ, ਟ੍ਰੇਨਿੰਗ ਹੋਈ ਸੀ, ਉਹਨਾਂ ਨੂੰ ਸਿਰਫ ਛੇ ਸੱਤ ਮਹੀਨੇ ਹੋਏ। ਕਿਸੇ ਵੀ ਸਕੀਮ ਨੂੰ ਪਰਿਪੱਕ ਹੋਣੇ 'ਚ ਟਾਈਮ ਲੱਗਦਾ ਹੈ, ਥੋੜ੍ਹਾ ਜਿਹਾ ਵੇਟ ਕਰੋ, चीज़ें ठीक हों। कि ऐसा है कि जब कोई ऐसी चीज़ होती है जिसमें बहुत सारा पैसा चाहिए होता है और उसके बाद उसमें अकाउंट के लोग वहाँ काम करते हैं, उनकी सोच अलग होती है। फ़ौज के अंदर बहुत सारी चीज़ें हैं। उदाहरण के तौर पर आप एक इन्फेंट्री यूनिट में जाएं या आर्मर्ड की यूनिट में जाएं, जहाँ कास्ट कंपोजिशन पर यूनिट है, तो वहाँ पर कुछ की तरक्की जल्दी होती है, कुछ की तरक्की धीरे होती है। अब उनकी पेंशन कैसे इकट्ठी करनी है, कैसे उनका जायज़ा करना, आज जो भर्ती हुआ वो हो सकता है कहीं पर पाँच पाँच साल के अंदर ज़्यादा तरक्की उसकी होगी, जो उसके साथ का उसकी नहीं हुई, तो बहुत सारी विसंगतियाँ होती हैं जिनको दूर करना पड़ता है और इसमें टाइम लगता है। तो ये टाइम लग रहा है, छोटी छोटी चीज़ें हैं, छोटी छोटी जो समस्याएं दूर करने के लिए, और मुझे पूरी आशा है कि जल्दी दूर हो। देखिए, किसानों की जो समस्या है उसके ऊपर सबको ठंडे दिमाग से काम करने की जरूरत है। सरकार ने एक कमेटी बैठा रखी है जो एम एस पी की क्या पॉलिसी होनी चाहिए, रिजर्व प्राइस क्या होना चाहिए, कैसे उसको करना है, उसको देख रही है। और सरकार की मंशा बहुत साफ है, किसान जो पैदावार करता है उसका फ़ायदा उसको मिलना चाहिए और जो उपभोक्ता है उसको भी मिलना चाहिए। बीच के जो लोग इसको गड़बड़ करते हैं उसको कैसे कंट्रोल किया जाए, इसके ऊपर सरकार विचार करे।
ਗੁਰਦਾਸਪੁਰ ਦੇ ਹਨੂਮਾਨ ਚੌਂਕ ਵਿਖੇ ਆਮ ਆਦਮੀ ਪਾਰਟੀ ਦੀ ਵਰਕਰ ਸਾਹਿਬ ਕੌਰ ਵੱਲੋਂ ਰੈਲੀ ਕਰਵਾਈ ਗਈ, ਜਿਸ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਪਤਨੀ ਵੱਲੋਂ ਸ਼ਮੂਲੀਅਤ ਕੀਤੀ ਗਈ ਤੇ ਉਮੀਦਵਾਰ ਸ਼ੈਰੀ ਕਲਸੀ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ ਤੇ ਸ਼ੈਰੀ ਕਲਸੀ ਦੀ ਪਤਨੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸ਼ੈਰੀ ਕਲਸੀ ਨੂੰ ਜਿਤਾਇਆ ਜਾਵੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਬਹੁਤ ਕੰਮ ਕੀਤੇ ਹਨ।
ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਇੱਕ ਤਰੀਕ ਨੂੰ ਅ, ਝਾੜੂ ਸਾਰਿਆਂ ਵੋਟ ਜਿਹੜੀ ਸਾਰਿਆਂ ਨੇ ਝਾੜੂ ਨੂੰ ਪਾਉਣੀ ਆ, ਝਾੜੂ ਦਾ ਬਟਨ ਦਬਾਉਣਾ ਹੈ। ਤੇ ਮੈਂ ਵੇਖੋ ਜੀ, ਤੁਸੀਂ ਆਪ ਖੁਦ ਰਸ਼ ਵੇਖ ਸਕਦੇ ਹੋ, ਲੋਕਾਂ ਦਾ ਪਿਆਰ ਵੇਖ ਸਕਦੇ ਹੋ, ਕਿਉਂਕਿ ਲੋਕੀ ਵੀ ਚਾਹੁੰਦੇ ਆ ਕਿ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ ਤੇ ਵਿਕਾਸ ਦੀ ਗੱਲ ਹੋਵੇ, ਲੋਕਾਂ ਦੇ ਹਿੱਤ ਦੀ ਗੱਲ ਹੋਵੇ। ਤੇ ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੋਵਾਂ ਸਾਲਾਂ ਦੇ ਵਿੱਚ ਜਿੰਨੇ ਲੋਕਾਂ ਦੇ ਵਿਕਾਸ ਦੇ ਕੰਮ ਕਰ ਰਹੀ ਹੈ, ਹਿੱਤ ਦੇ ਕੰਮ ਕਰ ਰਹੀ ਹੈ, ਬਾਕੀ ਸਰਕਾਰਾਂ ਨੇ ਉਹਦੇ ਪੱਚੀ ਪਰਸੈਂਟ ਵੀ ਨਹੀਂ ਕੀਤੇ ਹੋਣੇ।
ਨਸ਼ੇ ਨੂੰ ਲੈ ਕੇ ਇੱਕ ਬਟਾਲੇ ਵਿੱਚ ਥੋੜ੍ਹੇ ਦਿਨ ਪਹਿਲਾਂ ਜਿਹੜੀ ਮੌਤ ਹੋਈ ਆ ਤੁਹਾਡੇ ਆਪਣੇ ਹਲਕੇ ਦੀ, ਲੋਕਾਂ ਵਿੱਚ ਕਾਫੀ ਰੋਸ ਆ ਕਿ ਨਸ਼ੇ ਦੀ ਠੱਲ ਨਹੀਂ ਪੈ ਰਹੀ।
ਵੇਖੋ ਭਾਜੀ, ਨਸ਼ਾ ਜੇ ਵੱਧਦਾ ਵਾ ਤੇ ਚਿੰਤਾ ਦਾ ਵਿਸ਼ਾ। ਮੇਰੇ ਵੀ ਦੋ ਬੱਚੇ ਨੇ, ਮੇਰੇ ਵੀ ਬੇਟੇ ਨੇ, ਨਸ਼ਾ ਕੱਲ ਨੂੰ ਮੇਰੇ ਘਰ ਤੱਕ ਵੀ ਆ ਸਕਦਾ ਹੈ। ਵੇਖੋ, ਨਸ਼ਾ ਤਾਂ ਹੀ ਜੜ੍ਹ ਤੋਂ ਖਤਮ ਹੋ ਸਕਦਾ ਹੈ ਜੇ ਬੇਰੁਜ਼ਗਾਰੀ ਖਤਮ ਹੋਏਗੀ, ਤੇ ਸਾਡੀ ਪਹਿਲੀ ਲੜਾਈ ਇਹੀ ਹੈ ਕਿ ਅਸੀਂ ਬੇਰੁਜ਼ਗਾਰੀ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਤੇ ਵੇਖੋ, ਜਿਹੜੀਆਂ ਦਲਦਲਾਂ ਇਹਨਾਂ ਨੇ ਇੰਨੀਆਂ ਡੂੰਘੀਆਂ ਫੈਲਾਈਆਂ ਨੇ ਨਾ, ਸਾਡੀ ਲੜਾਈ ਜਾਰੀ ਹੈ ਕਿ ਅਸੀਂ ਇਹਨੂੰ ਜੜ੍ਹ ਤੋਂ ਖਤਮ ਕਰੀਏ।
ਕੀ ਕੀ ਮੁੱਦੇ ਰਹਿਣਗੇ ਆਮ ਲੋਕਾਂ ਵਿੱਚ, ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਵੇਖੋ ਜੀ, ਸਭ ਤੋਂ ਵੱਡੀ ਗੱਲ ਤੇ ਇਹੀ ਆ ਕਿ ਬੇਰੁਜ਼ਗਾਰੀ ਖਤਮ ਹੋਵੇ, ਭ੍ਰਿਸ਼ਟਾਚਾਰ ਖਤਮ ਹੋਵੇ, ਗਰੀਬੀ ਖਤਮ ਹੋਵੇ, ਨਸ਼ਾ ਖਤਮ ਹੋਵੇ। ਮੇਨ ਇਹ ਚੀਜ਼ਾਂ ਖਤਮ ਹੋ ਗਈਆਂ ਤੇ ਸਾਡਾ ਪੰਜਾਬ ਫਿਰ ਤੋਂ ਰੰਗਲਾ ਪੰਜਾਬ ਬਣ ਜਾਏਗਾ ਜੀ।
ਬੀਜਾ ਇਲਾਕੇ ਦੇ ਪਿੰਡ ਦੈੜੂ ਵਿਖੇ ਮਾਹੌਲ ਉਦੋਂ ਗਰਮ ਹੋ ਗਿਆ ਜਦੋਂ ਕਿ ਭਾਰਤੀ ਕਿਸਾਨ ਜਥੇਬੰਦੀ ਰਾਜੇਵਾਲ ਦੇ ਸੀਨੀਅਰ ਆਗੂਆਂ ਵੱਲੋਂ LOK ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਬੀਜੇਪੀ ਦੇ ਉਮੀਦਵਾਰ ਗੇਜਾ ਰਾਮ ਬਾਲਮੀਕੀ ਨੂੰ ਸਵਾਲ ਪੁੱਛਣ ਲਈ ਕਿਸਾਨਾਂ ਅਤੇ ਕਾਲੇ ਝੰਡੇ ਲੈ ਕੇ ਪਹੁੰਚੇ ਸਨ। ਭਾਜਪਾ ਦੇ ਉਮੀਦਵਾਰ ਗੇਜਾ ਰਾਮ ਅਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਇੱਕ ਦੂਜੇ ਨਾਲ ਮਿਲੋ ਮਿਣੀ ਹੁੰਦੇ ਹੋਏ ਦਿਖਾਈ ਵੀ ਦਿੱਤੇ ਗਏ।
ਉਹ ਮਾਰਾ ਪੰਜਾਹ ਹਜ਼ਾਰ ਕਰੋੜ ਰੁਪਇਆ ਆਇਆ ਇਹਨਾਂ ਕੋਲ ਬਾਹਰ ਦਾ ਵਿਦੇਸ਼ੀ ਫੰਡ, ਸਾਰੇ ਘਰਾਂ 'ਚ ਲੈ ਗਏ ਤੇ ਭੁੱਖੇ ਕਿਸਾਨ ਤੇ ਰੱਜ ਗਏ। ਜੋ ਵੀ ਕੁਛ ਹੋਇਆ ਤੁਹਾਨੂੰ ਪਤਾ ਨਾ, ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦਿੱਤਾ, ਤੁਹਾਨੂੰ ਨੌਕਰੀਆਂ ਦਿੱਤੀਆਂ।
ਠੀਕ ਹੈ।
ਦੇਖੋ ਉਹ
ਇੱਕ ਮਿੰਟ, ਇਹ ਗੱਲ ਤਾਂ ਸੁਣੋ ਮੇਰੀ, ਜਿਹੜੀ ਮੈਂ ਗੱਲ ਕਹਿ ਰਿਹਾ ਤੁਹਾਨੂੰ, ਪੰਜ ਪੰਜ ਲੱਖ ਰੁਪਇਆ ਸਹਾਇਤਾ ਕਰੀ।
ਦੇਖੋ, ਸਹਾਇਤਾ ਹੱਦ ਹੋ ਗਈ, ਅਸੀਂ ਬਰਬਾ ਕੇ ਉੱਥੇ ਪੰਜ ਪੰਜ ਲੱਖ ਰੁਪਏ ਲੈਣ ਗਏ ਸੀਗੇ।
ਜਿਹੜੀ ਮੈਂ ਗੱਲ ਕਹਿ ਰਿਹਾ ਤੁਹਾਨੂੰ, ਤੁਹਾਨੂੰ ਛੱਡਣੇ ਚਾਹੀਦੇ ਆ।
ਅਸੀਂ ਜਿਹੜੀਆਂ ਜਿਹੜੀਆਂ ਮੇਰੀ ਗੱਲ ਸੁਣੋ, ਸਾਨੂੰ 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 ਜਵਾਬ ਦੇ ਦਿਓ ਸਾਡੇ ਸਵਾਲਾਂ ਦਾ।
ਤੁਸੀਂ ਉਹਨਾਂ ਨੂੰ ਛੱਡ ਦਿਓ, ਮੇਰਾ ਕਹਿਣ ਦਾ ਵਿਰੋਧਤਾ ਕਰੋ।
ਅਸੀਂ ਅਸੀਂ ਮੇਰੀ ਮੇਰੀ ਗੱਲ ਸੁਣੋ, ਤੁਸੀਂ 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 ਜਿਹੜੀ ਉੱਥੇ ਉੱਥੇ ਜਿਹੜੇ ਵਾਅਦੇ ਕਰੇ ਸੀਗੇ, ਉੱਥੇ ਮੰਗਾਂ ਜਿਹੜੀਆਂ ਮੰਨੀਆਂ ਸੀ, ਉਹ ਤੁਸੀਂ ਕਹਿੰਦੇ ਸੀਗੇ ਵੀ ਇਸੇ ਲਾਗੂ ਕਿਉਂ ਨਹੀਂ ਕਰੀਆਂ? ਕਿ ਕਈ ਸਾਲ ਹੋ ਗਏ ਸਾਨੂੰ, ਹੁਣ ਤੱਕ ਤੁਸੀਂ ਉਹ ਲਾਗੂ ਨਹੀਂ ਕਰੀਆਂ।
ਸਰਦਾਰ ਜੀ, ਸਰਦਾਰ ਜੀ ਸੁਣੋ, ਸਰਦਾਰ ਜੀ
ਤੁਸੀਂ ਤੁਸੀਂ ਮੈਨੂੰ ਜਵਾਬ ਤੁਸੀਂ ਮੈਨੂੰ ਜਵਾਬ ਦਿਓ, ਤੁਸੀਂ ਐਮਐਸਪੀ ਤੇ ਕਿਹਾ ਦੀ ਕਮੇਟੀ ਬਣਾਉਣ ਨੂੰ, ਕਿਉਂ ਨਹੀਂ ਬਣਾਈ? ਐਮਐਸਪੀ ਕਿਉਂ ਨਹੀਂ ਲਾਗੂ ਕਰੀ? ਕਿਉਂ ਨਹੀਂ ਉਹਦਾ ਕਾਨੂੰਨੀ ਗਰੰਟੀ ਦਿੱਤੀ?
ਚਲੋ ਇੱਕ ਮਿੰਟ ਬਾਈ, ਤੇਰੀ ਗੱਲ ਸੁਣ ਲਈ, ਮੇਰੀ ਸੁਣ ਲੈ।
ਨਹੀਂ ਨਹੀਂ, ਗੱਲ ਤਾਂ ਹੁਣ ਮੇਰੀ ਗੱਲ ਸੁਣ, ਤੁਸੀਂ ਇਹਨਾਂ ਗੱਲਾਂ ਦਾ ਜਵਾਬ ਤਾਂ ਦਿਓ। ਤੁਸੀਂ ਅਸੀਂ ਅਸੀਂ ਸਾਡੀ ਰਾਜਧਾਨੀ ਆ ਦਿੱਲੀ, ਅਸੀਂ ਦਿੱਲੀ ਜਾਣ ਲੱਗੇ ਆ, ਤੁਸੀਂ ਸਾਨੂੰ ਇੱਥੇ ਬਾਰਡਰ ਤੇ ਉੱਥੇ ਕਿੱਲਾ ਲਾਉਣਾ ਸੱਤ ਲੇਅਰ ਦੀ ਤੁਸੀਂ ਉੱਥੇ ਬੈਰੀਕੇਡਿੰਗ ਕਰੀ ਆ।
ਇੱਕ ਮਿੰਟ ਇੱਕ ਮਿੰਟ, ਇੱਕ ਮਿੰਟ ਬਾਈ, ਜਦੋਂ ਪਿਛਲੇ ਵਾਰੀ ਕਿਸਾਨ ਗਏ, ਮਜ਼ਦੂਰ ਨਾਲ ਗਏ
ਬਿਲਕੁਲ ਜੀ, ਸਾਰੇ ਕੱਲੇ ਮਜ਼ਦੂਰ ਕੇ ਮੈਂ ਕਹਿੰਦਾ ਸਾਰੇ ਗਏ ਨੇ, ਦੁਕਾਨਦਾਰ ਵੀ ਗਏ ਨੇ, ਹਰੇਕ ਵਰਗ ਗਿਆ, ਮਾਸਟਰ ਗਏ ਨੇ, ਵਕੀਲ ਗਏ ਨੇ, ਡਾਕਟਰ ਗਏ ਨੇ, ਸਾਰੇ ਗਏ ਨੇ।
ਉੱਥੇ, ਉਹ ਇੱਕ ਮਿੰਟ ਜੀ, ਇੱਕ ਮਿੰਟ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ। ਹੁਣ ਆਪਣੀ ਗੱਲ ਸੁਣਾਤੀ, ਹੁਣ ਸਾਡਾ ਵੀ ਸਾਡਾ ਵੀ ਸਮਾਂ ਕਰ ਲਓ, ਸਾਡਾ ਵੀ ਸੁਣ ਲਓ। ਕਿਆ ਮਜ਼ਦੂਰਾਂ ਨੂੰ ਤੁਹਾਡੇ ਪਿੱਠ ਦੇ ਕੇ ਚਲੇ ਆ ਤੁਹਾਡੇ ਸਾਹਮਣੇ ਇਹ ਜਿਹੜਾ
ਤੁਸੀਂ ਗੇਜਾ ਰਾਮ ਜੀ ਮੁੜ ਮੁੜ ਫੇਰ ਉਹੀ ਗੱਲ ਲਿਆਉਂਦੇ ਹੋ, ਮਜ਼ਦੂਰਾਂ ਵਾਲੀ ਜਾਂ ਜਾਤ ਪਾਤ ਵਾਲੀ ਗੱਲ ਫੇਰ ਲਿਆਉਂਦੇ।
ਮਜ਼ਦੂਰ ਬੰਦੇ ਨਹੀਂ ਹੈਗੇ ਕੱਲੇ ਤੁਸੀਂ ਹੋ, ਤੁਹਾਡੇ ਹੀ ਠੇਕਾ ਲੈ ਲਿਆ, ਬਾਕੀ ਗਏ, ਅਸੀਂ ਤੁਹਾਡੇ ਨਾਲ ਹੈ।
ਅਸੀਂ ਅਸੀਂ ਕਹਿੰਦੇ ਹਾਂ ਇਹਨਾਂ ਗੱਲ ਇਹਨਾਂ ਗੱਲਾਂ ਨੂੰ ਬੰਦ ਕਰੋ, ਇਹਨਾਂ ਗੱਲਾਂ ਨੂੰ ਬੰਦ ਕਰੋ। ਤੁਸੀਂ ਗੱਲ ਕਰੋ, ਗੱਲ ਕਰੋ ਇਨਸਾਨੀਅਤ ਦੀ। ਤੁਸੀਂ ਇਹਨਾਂ ਸਾਨੂੰ ਸਾਡੀਆਂ ਗੱਲਾਂ ਜਵਾਬ ਦਿਓ।
ਭਾਈ ਮੈਨੂੰ ਮੌਕਾ ਦਿਓ, ਮੇਰੀ ਗੱਲ ਸੁਣੋ।
ਤੁਸੀਂ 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 ਦੱਸੋ ਵੀ ਉੱਥੇ ਕੀ
ਰਾਮ ਜੀ, ਪਾਣੀ ਪਿਲਾ ਦਿਓ।
ਪਾਣੀ ਪਿਲਾਓ ਜੀ, ਆ ਫੇਰ ਉੱਥੇ ਫੇਰ ਉੱਥੇ ਲੈ ਜਾਂਦੇ ਹੋ ਗੱਲ।
ਪਿਲਾਓ, ਪਿਲਾਓ, ਪਾਣੀ ਪਿਲਾ।
ਮੈਂ ਪੀਣਾ ਆ
ਪਾਣੀ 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 ਪੀ ਭਾਈਚਾਰਾ ਕਾਇਮ ਕਰੋ,
ਬੰਦ ਕਰੋ ਆ ਲਓ।
ਆ ਲਓ ਜੀ, ਨਹੀਂ ਆ ਲਓ ਜੀ,
ਤੁਸੀਂ ਨਾ ਬੋਲੋ ਜੀ।
ਨਹੀਂ ਜੀ, ਸਾਡਾ ਆਪਣਾ ਪ੍ਰਧਾਨ ਆ।
ਨਹੀਂ, ਪ੍ਰਧਾਨ ਤਾਂ ਸਾਡਾ ਵੀ ਆ ਜੀ।
ਮੈਂ ਕਿਹਾ ਮੌਕਾ ਦਿਓ, ਮੌਕਾ।
ਮੈਂ ਤਾਂ ਮੈਂ ਤਾਂ ਕਹਿੰਦਾ ਕਾਹਦਾ ਕਾਹਦਾ ਮੌਕਾ, ਦਸ ਸਾਲ ਹੋ ਗਏ, ਕਾਹਦਾ ਮੌਕਾ ਦੇਣਾ?
ਹੈ ਉਹ ਗੱਲ ਤਾਂ ਸੁਣੋ, ਚਾਰ ਤੋਂ ਬਾਅਦ ਮੈਨੂੰ ਤਾਂ ਇਹਨਾਂ ਨੇ ਵੋਟ ਪਾਈ ਨਾ ਕੋਈ ਸਪੋਰਟ ਕਰੀ, ਮੈਂ ਉਹਨਾਂ ਦੀ ਵਿਰੋਧਤਾ ਕਰ ਰਿਹਾ।
ਅਜੇ ਅਜੇ ਰੜਕਾ, ਅਜੇ ਮੌਕੇ ਦੀ ਰੜਕਾ ਅਜੇ ਆ ਤੋਂ ਮੈਂ ਤੁਸੀਂ ਤੁਸੀਂ ਬੀਜੇ ਬੀਜੇਪੀ ਦੇ ਕੈਂਡੀਡੇਟ ਹੋ
ਕਿਹੜੀ ਵਿਰੋਧਤਾ ਦੇ ਰਹੇ
ਗੇਜਾ ਰਾਮ ਜੀ, ਤੁਸੀਂ ਵੀ
ਤੁਸੀਂ,
ਹਾਂ?
ਸਾਡੇ ਹੋ, ਸਗੋਂ ਇਸ ਗੱਲ ਦਾ ਸਾਡਾ ਉੱਥੇ ਤੁਸੀਂ ਗੁੱਸਾ ਕਰੋ ਵੀ ਭਾਈ ਉਸ ਸਾਡਾ ਸਮਾਜ ਗੁੱਸੇ, ਇਹ ਗੱਲ
ਉਹ ਫਿਰ ਜਦੋਂ ਆ ਖੜੋ, ਹੈਲੋ, ਆ
ਉਹ ਸਾਡੇ ਸਵਾਲ ਦਾ ਕਹੋ
ਹਲੋ
ਝੰਡਾ ਨਾ, ਹੈਲੋ, ਇਹ ਗੱਲ ਸੁਣ, ਇਹ ਝੰਡਾ ਲੈ ਕੇ ਨਾ ਕੋਈ ਕੈਪਟਨ ਸਾਹਿਬ ਦੇ ਨਾਲ ਅਸੀਂ ਉਹਦੇ,
ਹਾਂ, ਪਤਾ
ਦੇਖੀ
ਠੀਕ ਹੈ ਨਾ,
ਮੈਨੂੰ, ਮੈਂ ਆਪਣੀ ਵਧੀਆ
ਇਹ ਨੇ
ਆ ਫਿਰ ਕਹਿੰਦਾ ਸਾਡੇ ਚ ਕੀੜੇ ਪੈ ਗਏ, ਫਿਰ
ਹੋਣੇ। ਨਹੀਂ, ਕੀੜੇ ਨਹੀਂ ਪਏ, ਕੀੜੇ ਨਹੀਂ ਪਏ ਤੁਹਾਡੇ 'ਚ, ਕੀੜੇ ਨਹੀਂ ਪਏ।
ਗੇਜਾ ਰਾਮ ਦਾ ਇੱਧਰ ਨੂੰ ਮੂੰਹ ਕਰਾਈ।
ਉਹ ਜਿਹੜਾ ਆਪਣਾ ਜੇਲ੍ਹ ਪਾਰਟੀ ਨਾਲ ਚੱਲਦਾ, ਉਹਦੇ ਨਾਲ ਕੀੜੇ ਨੇ, ਤੁਹਾਡੇ ਨਾਲ ਕੋਈ ਮਸਲਾ ਨਹੀਂ।
ਤੁਹਾਨੂੰ ਲੈ ਕੇ ਗਏ ਅਸੀਂ। ਪ੍ਰਧਾਨ ਜੀ ਸੁਣੋ ਇੱਕ ਮਿੰਟ, ਆ ਲਓ ਜੀ, ਆ ਲਓ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੁਸੀਂ ਆਪਣੇ ਕੱਲੇ ਕਿਸਾਨ ਕਿਸਾਨ
ਇਹ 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 ਉੱਥੇ
ਸੁਣੋ, ਸੁਣੋ
ਹਾਂਜੀ
ਮਜ਼ਦੂਰ,
ਗੇਜਾ ਰਾਮ ਜੀ, ਅਸੀਂ ਤਾਂ ਪ੍ਰਮਾਤਮਾ
ਗੇਜਾ ਰਾਮ ਜੀ,
ਉਹ ਇੱਧਰ ਸੁਣੋ,
ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ, ਤੁਸੀਂ ਉੱਥੇ ਜਾ ਕੇ ਝੰਡੇ ਬੁਲੰਦ ਕਰੋ।
ਉਹ ਸੁਣੋ,
ਤੁਹਾਡਾ
ਹਾਂਜੀ ਹਾਂਜੀ।
ਉਹ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜਦੋਂ ਮਜ਼ਦੂਰ ਦਾ ਨਾਮ ਆਉਂਦਾ ਨਾ, ਫਿਰ ਐ ਚੁੱਪ ਕਰ ਜਾਂਦੇ।
ਨਾ ਨਾ, ਅਸੀਂ ਤਾਂ ਕਹਿੰਦੇ, ਅਸੀਂ ਤਾਂ ਕਹਿੰਦੇ, ਅਸੀਂ ਤਾਂ
ਆ ਕਿਹੜੇ ਮਜ਼ਦੂਰ ਦਾ ਤੁਸੀਂ ਭਲਾ ਕਰਿਆ? ਇੰਨਾ ਰੁਪਈਆ, ਉਹ ਸੁਣੋ ਇੱਕ ਮਿੰਟ ਜੀ, ਇੱਕ ਮਿੰਟ, ਇੰਨਾ ਰੁਪਈਆ ਆਇਆ ਬਾਹਰਲੇ ਦੇਸ਼ਾਂ ਤੇ, ਕੋਈ ਤੁਸੀਂ ਜਿੱਥਾ ਕਿ ਮਜ਼ਦੂਰ ਨੂੰ ਮਦਦ ਕਰੀ? ਦੱਸੋ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।